ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਸਾਡੇ ਪੰਜਾਬ ਵਾਸੀਆਂ ਨੂੰ, ਕਿ ਜੇਕਰ ਇਸੇ ਤਰ੍ਹਾਂ ਆਪਾਂ ਥੋੜੀ ਥੋੜੀ ਸਬਜ਼ੀ ਜਿਹੜੀ ਹੈਗੀ ਆ, ਉਹ ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਜਿੱਥੇ ਕੋਈ ਥੋੜੀ ਬਹੁਤੀ ਜਗ੍ਹਾ ਹੈਗੀ ਆ, ਜੇ ਆਪਾਂ ਆਪਦੀ ਘਰ ਦੀ ਸਬਜ਼ੀ ਬੀਜ ਕੇ ਖਾਇਆ ਕਰੀਏ ਤਾਂ ਇਸ ਇਹ ਤੋਂ ਵੱਡੀ, ਇਹ ਤੋਂ ਬੈਟਰ ਗੱਲ ਕੋਈ ਨਹੀਂ। ਹੁਣ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਬੀਪੀ ਵੱਧਦੇ ਆ, ਜਾਂ ਮੰਨ ਕੇ ਚੱਲੋ ਵੀ ਐਸਿਡਿਟੀ ਦੀ ਪ੍ਰੋਬਲਮ ਆਉਂਦੀ ਆ, ਜਾਂ ਹੋਰ ਵੀ ਕਈ ਸਾਰੀਆਂ ਸਮੱਸਿਆ ਆ ਜਾਂਦੀਆਂ। ਜਿਹੜੇ ਅਸੀਂ ਮੁੱਲ ਦੇ ਕੱਦੂ, ਮੁੱਲ ਦੀਆਂ ਤੋਰੀਆਂ ਲੈ ਕੇ ਖਾਂਦੇ ਆ ਜਾਂ ਬੇਰੁੱਤੀ ਸਬਜ਼ੀ ਖਾਂਦੇ ਆ, ਜਿਵੇਂ ਹਜੇ ਸਾਗ ਦੀ ਰੁੱਤ ਨਹੀਂ ਆਈ, ਉਹ ਸਾਡੀਆਂ ਭੈਣਾਂ ਕੀ ਕਰਦੀਆਂ, ਜਦੋਂ ਅਸੀਂ ਬਾਜ਼ਾਰ ਜਾਂਦੇ ਆ, ਉੱਥੋਂ ਪਾਲਕ, ਸਰੋਂ ਦਾ ਸਾਗ ਜਿਹੜਾ ਲੈਂਦੀਆਂ ਨੇ, ਤੋਰੀਏ ਦਾ ਸਾਗ, ਬੇਰੁੱਤਾ ਸਾਗ, ਰੇਹਾਂ ਸਪਰੇਹਾਂ ਪਾ ਕੇ ਤਿਆਰ ਕੀਤਾ ਵਾ ਹੁੰਦਾ, ਸੋ ਜਿਹਦੇ ਨਾਲ ਸਾਡੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ। ਸੋ ਸਾਰੇ ਭਰਾਵਾਂ ਨੂੰ ਇੱਕ ਇੱਕ ਬੇਨਤੀ ਤਾਂ ਇਹ ਕਰਦੇ ਆ ਵੀ ਬੇਰੁੱਤੀ ਸਬਜ਼ੀ ਨਾ ਖਾਓ, ਜੋ ਧੱਕੇ ਨਾਲ ਜਿਹੜੀ ਚੀਜ਼ ਤਿਆਰ ਕੀਤੀ ਜਾਂਦੀ ਆ ਉਹਦਾ ਇਸਤੇਮਾਲ ਨਾ ਕਰੋ। ਤੇ ਦੂਸਰੀ ਗੱਲ, ਥੋੜੀ ਬਹੁਤੀ ਸਬਜ਼ੀ ਜਿਹੜੀ ਆਪਣੇ ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਬੀਜ ਕੇ ਉਹਨੂੰ ਆਪਦੀ ਤਿਆਰ ਕਰਕੇ ਖਾਓ ਜੀ। ਧੰਨਵਾਦ ਜੀ।